ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਬਹੁਤ ਬਹੁਤ ਧੰਨਵਾਦ ਹੈ। ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਸੋਹਣ ਸਿਉਂ ਦੇ ਮੁੰਡੇ ਨੂੰ ਦੁਨੀਆ ਉਡੀਕਦੀ ਸੀਗੀ ਕਿ ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ, ਆ ਜਾ ਸੋਹਣਿਆ ਓਏ ਤੈਨੂੰ ਵਾਸਤਾ ਹੀ ਪਿਆਰ ਦਾ। ਪਾਲਾ ਪੁੱਜ ਗਿਆ ਪੰਜਾਬ ਦੀ ਧਰਤੀ ਤੇ, ਤੇ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਵੀ ਜਲਾਲਪੁਰੀਆ ਪੰਜਾਬ ਆ ਗਿਆ, ਜਲਾਲਪੁਰੀਆ ਪੰਜਾਬ ਆ ਗਿਆ। ਇੱਕ ਵਾਰੀ ਫੇਰ ਦੱਸੋ ਵੀ ਕਿੰਨਾ ਪਿਆਰ ਕਰਦੇ ਹੋ ਪਾਲੇ ਨੂੰ? ਐਨ ਦੁਨੀਆ ਪਿਆਰ ਕਰਦੀ ਹੈ। ਇਹ ਕਮਾਈ ਹੁੰਦੀ ਬੰਦੇ ਦੀ, ਇਹ ਕਮਾਈ ਕਹਿੰਦੇ ਭਾਗਾਂ ਵਾਲਿਆਂ ਦੇ ਹਿੱਸੇ ਆਉਂਦੀ ਹੈ। ਇਹ ਗੱਲਾਂ ਪਾਲੇ ਤੂੰ ਭਾਗਾਂ ਵਾਲਾ, ਉਹ ਮਾਂ ਭਾਗਾਂ ਵਾਲੀ ਹੈ ਜਿਸ ਮਾਂ ਨੇ ਪਾਲੇ ਨੂੰ ਜਨਮ ਦਿੱਤਾ। ਮੇਰੇ ਵੀਰੋ, ਬਹੁਤ ਸਤਿਕਾਰ ਹੈ। ਬਾਈ ਕਹਿੰਦੇ ਪਾਲਾ ਸਿਹਾਲ ਆ ਗਿਆ। ਦਰਸ਼ਕ ਵੀਰੋ, ਇਹ ਮੱਘਰ ਦੀਆਂ ਯਾਰੀਆਂ ਨੇ, ਇਹ ਡਾਕਟਰ ਮੱਘਰ ਦੀਆਂ ਯਾਰੀਆਂ ਨੇ।
ਸਿਹਾਲ ਦੇ ਮੇਲੇ ਤੇ
ਲੁੱਦਰ, ਉਹ ਲੁੱਦਰ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਦੱਸੋ ਇੱਕ ਵਾਰੀ। 2 ਮਿੰਟ ਵੇਟ ਕਰ ਲੈ। ਲੁੱਦਰ ਉਹ ਪਲੇਅਰ ਹੋਇਆ, ਪਿਛਲੇ ਸਾਲ ਕੈਨੇਡਾ ਖੇਡਿਆ ਨਾ, 70% ਮੋਢਾ ਕੰਮ ਕਰਦਾ ਸੀ, 30% ਮੇਰੇ ਵੀਰੋ ਮੈਨੂੰ ਪਤਾ ਵੀ ਉਹ ਜਿਹੜੀ ਬਾਂਹ ਇਹਦੀ ਕੰਮ ਨਹੀਂ ਸੀ ਕਰਦੀ, ਪਰ ਜੱਟ ਦੇ ਪੁੱਤ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਇੱਕ ਇੱਕ ਮੈਚ ਦੇ ਵਿੱਚ 28 28 ਕਬੱਡੀਆਂ ਪਾਉਣ ਦਾ ਰਿਕਾਰਡ ਆ। ਉਹ ਤੁਹਾਡੇ ਇਲਾਕੇ ਦਾ ਮੁੰਡਾ, ਦੱਸਿਓ ਫਿਰ ਇੱਕ ਵਾਰੀ ਕਿੰਨਾ ਕੁ ਪਿਆਰ ਕਰਦੇ ਹੋ? ਬਾਹੋ ਲੁੱਦਰਾ, ਬਾਹੋ ਲੁੱਦਰਾ, ਨਹੀਂ ਉਹ ਰੀਸਾਂ ਨੌਜਵਾਨਾਂ ਤੇਰੀਆਂ।
ਜਲਾਲ ਸਾਹਿਬ, ਵੱਡੇ ਵੱਡੇ ਖਿਡਾਰੀ ਪੁੱਜੇ ਹੋਏ ਆ। ਮੈਂ ਬੇਨਤੀ ਕਰਦਾ, ਪ੍ਰਸਿੱਧ Kabaddi ਖਿਡਾਰੀ ਪਾਲਾ ਜਲਾਲਪੁਰ, ਪੱਪੂ ਚੂੜ ਚੱਕ, ਗੁਲਜ਼ਾਰੀ ਮੂਣਕ, ਸੰਦੀਪ ਲੁੱਦਰ, ਇਹ ਸਾਰੇ Kabaddi ਖਿਡਾਰੀ ਇੱਕ ਵਾਰੀ ਖੇਡ ਮੈਦਾਨ ਦੇ ਵਿੱਚ ਦਰਸ਼ਕਾਂ ਦਾ ਪਿਆਰ ਸਤਿਕਾਰ ਕਬੂਲਣ ਦੇ ਲਈ ਆਉਣਗੇ। ਇਹ ਪ੍ਰਬੰਧਕ ਵੀਰਾਂ ਦਾ ਫੈਸਲਾ ਹੈ, ਬੇਨਤੀ ਹੈ, ਲੋਕ ਦਰਸ਼ਨ ਕਰਨਾ ਚਾਹੁੰਦੇ ਆ।
ਮਗਰਾ ਪਾਣੀ ਫੇਰ ਪੀ ਲਈ, ਪਹਿਲਾਂ ਪਾਲੇ ਨੂੰ ਗਰਾਊਂਡ ਦੇ ਵਿੱਚ ਲਿਆ, ਪਾਲਾ ਆ ਗਿਆ, ਲੁੱਦਰ ਨੂੰ ਗਰਾਊਂਡ ਦੇ ਵਿੱਚ ਲਿਆ, ਪੱਪੂ ਨੂੰ ਗਰਾਊਂਡ ਦੇ ਵਿੱਚ ਲਿਆ, ਗੁਲਜ਼ਾਰੀ ਮੂਨਕ ਨੂੰ ਗਰਾਊਂਡ ਦੇ ਵਿੱਚ ਲਿਆ। ਕਹਿੰਦਾ ਸੜਕਾਂ ਤੇ ਆਉਣ ਤੁਰਦੇ ਜਿਵੇਂ ਆਪਣਾ ਹੀ ਰਾਜ ਹੁੰਦਾ। ਐਨ ਮੇਰੇ ਵੀਰੋ, ਵੱਡੇ ਸਰੀਰ ਨੇ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਆਹ ਦਿਨ ਰਾਤ ਇੱਕ ਕੀਤੀ ਆ ਸਰੀਰ ਬਣਾਉਣ ਦੇ ਲਈ। ਆਹ ਮੱਲ ਗਰਾਊਂਡ ਦੇ ਵਿੱਚ ਆ ਗਿਆ। ਉਹ ਸਿਹਾਲ ਵਾਲਿਓ, ਤਾੜੀਆਂ ਤੇ ਫਿਰ
ਕਿਆ ਬਾਤ ਹੈ! ਸਿਹਾਲ ਦੇ ਮੇਲੇ ਤੇ ਜਲਾਲਪੁਰੀਆ ਪਾਲਾ, ਸੰਦੀਪ ਲੁੱਦਰ, ਪੱਪੂ ਚੂੜ ਚੱਕ, ਗੁਲਜ਼ਾਰੀ ਮੂਣਕ, ਵੱਡੇ ਸੁਪਰਸਟਾਰ ਪੁੱਜੇ ਹੋਏ ਐ।
ਮਾਣ ਹੈ।
ਮੈਂ ਬੇਨਤੀ ਕਰਦਾ, ਦਲਵੀਰ ਗਿੱਲ ਜੀ ਵੀ ਨਾਲ ਹੋਣਗੇ। ਡਾਕਟਰ ਮੱਘਰ ਸਿਹਾਲ ਦਾ ਮੇਲਾ ਚੱਲਦਾ ਹੈ, ਚਮਕੌਰ ਘੁਮਾਣ ਯੂਕੇ ਦਾ ਮੇਲਾ ਚੱਲਦਾ ਹੈ। ਬਘੇਲ ਸਿੰਘ ਘੁਮਾਣ ਦਾ ਪੁੱਤਰ ਸੰਦੀਪ ਲੁੱਦਰ ਪੁੱਜਾ ਹੋਇਆ ਹੈ। ਸੋਹਣ ਸਿੰਘ ਸਿੱਧੂ ਦਾ ਪੁੱਤਰ ਅੱਜ ਕਹਿੰਦੇ ਬਲਵੀਰ ਸਿੰਘ ਪਾਲਾ ਜਲਾਲਪੁਰੀਆ ਪੁੱਜਾ ਹੋਇਆ ਹੈ ਤੇ ਨੱਥਾ ਸਿੰਘ ਦਾ ਪੁੱਤਰ ਗੁਲਜ਼ਾਰੀ ਮੂਣਕ ਪੁੱਜਾ ਹੋਇਆ ਹੈ। ਸਰਦਾਰ ਮੇਹਰ ਸਿੰਘ ਦਾ ਪੁੱਤਰ ਗੁਰਸ਼ਰਨ ਸਿੰਘ ਪੱਪੂ ਚੂੜ ਚੱਕੀਆ ਅੱਜ ਵਿਸ਼ੇਸ਼ ਤੌਰ ਤੇ ਪੁੱਜਾ ਹੈ। 2010 ਦਾ ਸਮਾਂ ਸੀਗਾ ਜਦੋਂ ਬੱਦੋਵਾਲ ਦੇ Kabaddi Cup ਤੇ ਬੈਸਟਾਂ ਨੂੰ ਮਰੂਤੀ ਕਾਰਾਂ ਰੱਖੀਆਂ ਗਈਆਂ ਸਨ ਤੇ ਸਿੱਧਵਾਂ ਦੋਨਾਂ ਦਾ ਜੱਸਾ ਬੈਸਟ ਰੇਡਰ ਸੀਗਾ। ਚੂੜ ਚੱਕ ਦਾ ਪੱਪੂ ਉਸ Kabaddi Cup ਦਾ ਬੈਸਟ ਜਾਫੀ ਸੀਗਾ, ਜਿਹਨੇ 2010 ਦੇ ਵਿੱਚ ਪਹਿਲੀ ਕਾਰ ਜਿੱਤੀ ਹੈ। ਉਹ ਤੋਂ ਪਹਿਲਾਂ ਇੱਕ ਕਾਰ ਜਿਹੜੀ ਅਲਟੋ ਗੱਡੀ, ਉਹ ਗੁਲਜ਼ਾਰੀ ਮੂਣਕ ਹੋਰਾਂ ਨੇ ਕਹਿੰਦੇ ਗੁੜਗਾਉਂ ਫਤਿਹਪੁਰ ਤੋਂ ਸਾਰੀ ਟੀਮ ਨੇ ਜਿੱਤੀ ਸੀਗੀ। ਮੇਰੇ ਵੀਰੋ, ਇਤਿਹਾਸ ਹੈ Kabaddi ਦਾ, ਪੂਰੀ ਟੀਮ ਨੇ ਜੇ ਗੱਡੀ ਜਿੱਤੀ ਹੈ ਉਹ ਗੁਲਜ਼ਾਰੀ ਮੂਣਕ ਹੋਰਾਂ ਨੇ ਜਿੱਤੀ ਹੈ। ਜੇ ਮੇਰੇ ਵੀਰੋ ਬੈਸਟ ਖਿਡਾਰੀਆਂ ਨੇ ਕਾਰਾਂ ਜਿੱਤੀਆਂ ਉਹ ਚੂੜ ਚੱਕ ਦੇ ਪੱਪੂ ਨੇ ਤੇ ਸਿੱਧਵਾਂ ਦੋਨਾਂ ਦੇ ਜੱਸੇ ਨੇ ਜਿੱਤੀਆਂ।
ਤੇ ਫੇਰ ਪ੍ਰੋਫੈਸਰ ਸਾਹਿਬ ਲਗਾਤਾਰ ਸਿਲਸਿਲਾ ਚੱਲਦਾ ਹੈ। ਪਾਲੇ ਨੇ ਵੀ ਗੱਡੀ ਬੱਦੋਵਾਲ ਦੇ ਵਿੱਚੋਂ ਲਾਲ ਰੰਗ ਦੀ ਨੈਨੋ ਜਿੱਤੀ ਸੀ। ਪਾਲੇ ਅੱਜ ਮੱਘਰ ਦੇ ਪਿੰਡ ਆਇਆ, ਲੁੱਦਾ ਵੀ ਨਾਲ ਹੈ, ਵੱਡੇ ਵੱਡੇ ਮੱਲ ਨੇ। ਦੋ ਸ਼ਬਦ ਬੋਲਦੇ ਇਹ ਪਿਆਰ ਦੇ, ਦੋ ਸ਼ਬਦ ਇਸ Kabaddi ਲਈ, ਅੱਜ ਇਹ ਟੂਰਨਾਮੈਂਟ ਦੇ ਲਈ ਤੇ ਸਾਰੀ Kabaddi ਲਈ ਕੋਈ ਨਾ ਕੋਈ ਜ਼ਰੂਰ ਬੋਲਦੇ ਮੇਰਾ ਵੀਰ ਬਣ।
ਭਾਈ, ਪਹਿਲਾਂ ਤਾਂ ਸਾਰੇ ਦਰਸ਼ਕਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਇੰਨਾ ਪਿਆਰ ਕਰਦੇ ਆ, ਤੇ ਤੁਹਾਡੇ ਨਾਲ ਵਾਅਦਾ ਵੀ ਮੋਹਰਲੇ ਸਾਲ ਸਿਆਲ ਖੇਡ ਕੇ ਜਾਵਾਂਗੇ। Thank you ਭਾਜੀ ਸਾਰਿਆਂ ਦਾ।
ਕੀ ਬਾਤ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।